15 ਸਾਲ ਪੁਰਾਣੇ ਇੱਕ ਘਰੇਲੂ ਕਲੇਸ਼ ਦੇ ਮਾਮਲੇ ਦੇ ਵਿੱਚ ਸੰਗਰੂਰ ਦੀ ਸੁਨਾਮ ਕੋਰਟ ਨੇ ਪੰਜਾਬ ਦੇ ਕੈਬਨਿਟ ਮੰਤਰੀ ਅਤੇ ਸੰਗਰੂਰ ਦੇ ਸੁਨਾਮ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ Aman Arora ਨੂੰ ਉਸਦੇ ਕੁਝ ਸਾਥੀਆਂ ਸਮੇਤ ਜਿਹੜੀ 2-2 ਸਾਲ ਦੀ ਸਜ਼ਾ ਸੁਣਾਈ ਗਈ ਸੀ, ਜਿਸ ਨੂੰ ਲੈ ਕੇ 8 ਜਨਵਰੀ ਨੂੰ ਸੰਗਰੂਰ ਕੋਰਟ ਦੇ ਵਿੱਚ ਜਿਹੜੀ ਅਪੀਲ ਕੀਤੀ ਗਈ ਸੀ, ਕਿਉਂਕਿ 1 ਮਹੀਨੇ ਦਾ ਸਮਾਂ ਮਿਲਿਆ ਸੀ ਹਾਇਰ ਕੋਰਟ ਦੇ ਵਿੱਚ ਜਾਣ ਲਈ, ਜਿਸ ਤੋਂ ਬਾਅਦ ਉਸ ਦੀ ਅਗਲੀ ਸੁਣਵਾਈ ਜਿਹੜੀ 15 ਤਰੀਕ ਜਿਹੜੀ ਨਿਸ਼ਚਿਤ ਕੀਤੀ ਗਈ ਸੀ, ਉਸ ਤੋਂ ਬਾਅਦ 19 ਤਰੀਕ ਦੀ ਡੇਟ ਮਿਲਦੀ ਹੈ। ਤਾਂ ਉਸ ਤੋਂ ਬਾਅਦ ਜਿਹੜੇ Aman Arora ਦੇ ਜੀਜਾ ਨੇ ਰਜਿੰਦਰ ਦੀਪਾ, ਜਿਹੜੇ ਉਹ ਹਾਈ ਕੋਰਟ ਜਾਂਦੇ ਨੇ, ਕਿਉਂਕਿ ਉਹ ਗੱਲ ਰੱਖਦੇ ਨੇ ਕਿ ਸਾਡੀ ਗੱਲਬਾਤ ਜਿਹੜੀ ਸੁਣੀ ਜਾਵੇ। ਹਾਈ ਕੋਰਟ ਇਸ ਫੈਸਲੇ ਦੇ ਵਿੱਚ ਜਿਹੜੀ ਕਿ ਅਗਲੀ ਸੁਣਵਾਈ 24 ਜਨਵਰੀ ਨੂੰ ਸੰਗਰੂਰ ਕੋਰਟ ਦੇ ਵਿੱਚ ਕਰਨ ਦੀ ਜਿਹੜੀ ਗੱਲ ਕਹਿੰਦੀ ਹੈ ਕਿ ਦੋਨੋਂ ਪੱਖਾਂ ਨੂੰ ਸੁਣਿਆ ਜਾਵੇ। ਤਾਂ ਅੱਜ ਸੰਗਰੂਰ ਕੋਰਟ ਦੇ ਵਿੱਚ ਸਵੇਰੇ 10:30 ਵਜੇ ਤੋਂ ਲੈ ਕੇ ਦੋਨਾਂ ਪੱਖਾਂ ਨੂੰ ਸੁਣਿਆ ਗਿਆ, ਦੋਨਾਂ ਵਕੀਲਾਂ ਦੇ ਵਿੱਚ ਜਿਹੜੀ ਲੰਮੀ ਚੌੜੀ ਜਿਹੜੀ ਬਹਿਸ ਹੋਈ, ਕਿਉਂਕਿ ਸਵੇਰੇ 10:30 ਵਜੇ ਤੋਂ ਲੈ ਕੇ ਸ਼ਾਮ ਦੇ ਤਕਰੀਬਨ ਕਹਿ ਸਕਦਾ ਕਿ 7 ਵਜੇ ਜਦੋਂ ਦੋਨਾਂ ਜਿਹੜੇ ਵਕੀਲ ਨੇ ਜਿਹੜੇ ਉਹ ਬਾਹਰ ਆਉਂਦੇ ਨੇ ਇਸ ਪੂਰੇ ਮਾਮਲੇ ਲੈ ਕੇ, ਜਿਹੜੇ Aman Arora ਜਦੋਂ ਬਾਹਰ ਆਉਂਦੇ ਨੇ ਤਾਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ, ਗੱਲਬਾਤ ਕਰਨ ਤੋਂ ਜਿਹੜੇ ਬਚਦੇ ਹੋਏ ਨਜ਼ਰ ਆਏ। ਉਸ ਤੋਂ ਬਾਅਦ ਆਪਣੀ ਗੱਡੀ ਦੇ ਵਿੱਚ ਬੈਠ ਕੇ ਇੱਥੋਂ ਚਲੇ ਗਏ। ਤਾਂ ਉਹਨਾਂ ਦੇ ਵਕੀਲ ਵੱਲੋਂ ਸਿਰਫ ਇੰਨੀ ਗੱਲ ਕਹੀ ਗਈ ਕਿ ਕੱਲ੍ਹ ਇਸ ਮਾਮਲੇ ਦੇ ਉੱਪਰ ਜਿਹੜਾ ਫੈਸਲਾ ਆਏਗਾ, ਜਿਹੜਾ ਫੈਸਲਾ ਉਹ ਰਾਖਵਾਂ ਰੱਖ ਲਿਆ ਗਿਆ। ਪਰ ਲੇਕਿਨ ਦੂਜੇ ਪਾਸੇ ਰਜਿੰਦਰ ਦੀਪਾ ਤੇ ਉਹਨਾਂ ਦੇ ਵਕੀਲਾਂ ਵੱਲੋਂ ਕਿਹਾ ਗਿਆ ਕਿ ਕਾਫੀ ਲੰਮੀ ਚੌੜੀ ਜਿਹੜੀ ਬਹਿਸ ਹੋਈ ਆ, ਜਿਹੜੀਆਂ ਇਸ ਦੇ ਵਿੱਚ ਸਾਡੀਆਂ ਜਿਹੜੀਆਂ ਚੀਜ਼ਾਂ ਸੀ ਉਹ ਸੁਣੀਆਂ ਗਈਆਂ, ਅਸੀਂ ਆਪਣਾ ਪੱਖ ਰੱਖਿਆ, ਦੂਜੀ ਜਿਹੜੀ ਧਿਰ ਨੇ ਵੀ ਪੱਖ ਰੱਖਿਆ। ਤਾਂ ਉਸ ਤੋਂ ਬਾਅਦ ਜੋ ਵੀ ਅੱਗੇ ਕੋਰਟ ਦੇ ਵਿੱਚ, ਹਾਇਰ ਕੋਰਟ ਦੇ ਵਿੱਚ ਜਿਹੜੇ ਕੇਸ ਚੱਲਦੇ ਸੀ ਉਹਨਾਂ ਦਾ ਹਵਾਲਾ ਦਿੱਤਾ ਗਿਆ। ਇਸ ਨੂੰ ਲੈ ਕੇ ਹੁਣ ਅਗਲੀ ਜਿਹੜੀ ਸੁਣਵਾਈ ਹੈ, ਜਾਣੀ ਕਿ ਜਿਹੜਾ ਫੈਸਲਾ ਉਹ ਕੱਲ੍ਹ ਆਏਗਾ। ਹੁਣ ਦੇਖਣਾ ਹੋਵੇਗਾ ਕਿ ਕੱਲ੍ਹ ਇਸ ਮਾਮਲੇ ਦੇ ਵਿੱਚ ਸੰਗਰੂਰ ਕੋਰਟ ਕੀ ਫੈਸਲਾ ਜਿਹੜਾ ਸੁਣਾਉਂਦੀ ਹੈ, ਕਿਉਂਕਿ ਦੱਸ ਦਈਏ ਕਿ 2008 ਦੇ ਇੱਕ ਘਰੇਲੂ ਕਲੇਸ਼ ਦੇ ਮਾਮਲੇ ਦੇ ਵਿੱਚ Aman Arora ਦੇ ਹੀ ਰਿਸ਼ਤੇਦਾਰ, ਉਹਨਾਂ ਦੇ ਹੀ ਜੀਜਾ ਰਜਿੰਦਰ ਦੀਪਾ ਵੱਲੋਂ Aman Arora ਦੇ ਖਿਲਾਫ ਕੋਰਟ ਦਾ ਰੁਖ ਕੀਤਾ ਗਿਆ, ਜਿਸ ਤੋਂ ਬਾਅਦ 15 ਸਾਲ ਬਾਅਦ ਸੁਨਾਮ ਕੋਰਟ ਨੇ Aman Arora, ਉਹਨਾਂ ਦੀ ਮਾਤਾ ਸਮੇਤ 9 ਲੋਕਾਂ ਨੂੰ 2-2 ਸਾਲ ਦੀ ਜਿਹੜੀ ਸਜ਼ਾ ਉਹ ਸੁਣਾਈ ਸੀ। ਤੁਹਾਨੂੰ ਸੁਣਾਉਂਦੇ ਹਾਂ ਕਿ Aman Arora ਦੇ ਵਕੀਲ ਅਤੇ ਦੂਜੇ ਪਾਸੇ ਉਹਨਾਂ ਦੇ ਜੀਜਾ ਰਜਿੰਦਰ ਦੀਪਾ ਅਤੇ ਉਹਨਾਂ ਦੇ ਵਕੀਲਾਂ ਦਾ ਇਸ ਪੂਰੇ ਮਾਮਲੇ ਦੇ ਉੱਪਰ ਕੀ ਕਹਿਣਾ ਹੈ।
ਦੇਖੋ, 15 ਤਰੀਕ ਦਾ ਨੋਟਿਸ ਹੋਇਆ ਸੀ, 15 ਤਰੀਕ ਨੂੰ ਅਸੀਂ ਪੇਸ਼ ਹੋਏ। ਅਸੀਂ ਮਾਨਯੋਗ ਅਦਾਲਤ ਨੂੰ ਬੇਨਤੀ ਕੀਤੀ ਸੀ ਕਿ ਸਾਨੂੰ ਰਿਪਲਾਈ ਕਰਨ ਦਾ ਟਾਈਮ ਮਿਲਣਾ ਚਾਹੀਦਾ ਹੈ, ਪਰ ਸਮਹਾਓ ਕੋਸ਼ਿਸ਼ ਸੀ ਕਿ ਇੰਟਰਮ ਬੇਲ, ਇੰਟਰਮ ਆਰਡਰ ਦੀ, ਇੰਟਰਮ ਸਟੇ ਦੀ ਦੂਸਰੀ ਪਾਰਟੀ ਵੱਲੋਂ ਪ੍ਰੈਸ ਕੀਤਾ ਜਾ ਰਿਹਾ ਸੀ ਤੇ ਅਸੀਂ ਹਾਈ ਕੋਰਟ ਚਲੇ ਗਏ ਸੀ ਔਰ ਹਾਈ ਕੋਰਟ ਨੇ ਅੱਜ ਸਾਨੂੰ 5 ਦਿਨਾਂ ਦਾ ਟਾਈਮ ਮਿਲਿਆ ਔਰ ਸਾਨੂੰ ਰਿਪਲਾਈ ਕਰਨ ਦਾ ਵੀ ਟਾਈਮ ਮਿਲਿਆ। ਉਹਨਾਂ ਨੇ ਰੀਜੁਆਇੰਡਰ ਵੀ ਦਿੱਤਾ। ਕੁਝ ਉਹਨਾਂ ਨੇ ਸੁਪਰੀਮ ਕੋਰਟ ਦੀਆਂ, ਹਾਈ ਕੋਰਟ ਦੀਆਂ ਜਿਹੜੀਆਂ ਜੱਜਮੈਂਟ ਸੀਗੀਆਂ, ਉਹਨਾਂ ਨੂੰ ਕੋਟ ਕੀਤਾ, ਉਹਨਾਂ ਦਾ ਰੀਜੁਆਇੰਡਰ ਜਵਾਬ ਅੱਜ ਦਿੱਤਾ, ਇੱਕ ਇੱਕ ਕਰਕੇ ਉਹਨੂੰ ਬਿਲਕੁਲ ਡਿਸਮੈਂਟਲ ਕੀਤਾ ਸਾਡੇ ਐਡਵੋਕੇਟਸ ਨੇ। ਅਸੀਂ ਸੈਟੀਸਫਾਈਡ ਹਾਂ, ਜੋ ਸਾਡਾ ਅੱਜ ਆਰਗੂਮੈਂਟ ਹੋਇਆ ਬਹੁਤ ਹੀ ਸਹੀ ਕਾਨੂੰਨ ਦੇ ਮੁਤਾਬਕ ਹੋਇਆ। ਬਿਲਕੁਲ ਬਹੁਤ rare of the rare cases ਦੇ ਵਿੱਚ ਸਟੇ ਹੁੰਦੀ ਹੈ ਜਿਹੜੀ ਸੈਂਟੈਂਸ ਹੈ ਜਾਂ ਜਿਹੜਾ ਕਨਵਿਕਸ਼ਨ ਹੈ। ਬਾਕੀ ਮਾਨਯੋਗ ਅਦਾਲਤ ਨੇ ਫੈਸਲਾ ਕਰਨਾ। ਅੱਜ ਉਹਨਾਂ ਨੇ ਵੀ ਸਵੇਰੇ 10:15 ਤੋਂ ਲੈ ਕੇ ਹੁਣ 7 ਵੱਜ ਗਏ, ਬਹੁਤ ਪੇਸ਼ੈਂਸ ਨਾਲ ਬੜਾ ਸੁਣਿਆ, ਦੋਵਾਂ ਪਾਰਟੀਆਂ ਨੂੰ ਸੁਣਿਆ। ਬਾਕੀ ਫੈਸਲਾ ਉਹ ਕੱਲ੍ਹ ਕਰਨਗੇ। ਉਮੀਦ ਹੈ ਸੱਚ ਦੀ ਜਿੱਤ ਪਹਿਲਾਂ ਵੀ ਹੋਈ ਹੈ, ਸੱਚ ਦੀ ਜਿੱਤ ਹੁਣ ਵੀ ਹੋਊ।
300 389(1) CrPC ਦੇ ਵਿੱਚ ਸਟੇ ਆਫ ਕਨਵਿਕਸ਼ਨ the application ਸੀ ਸ਼੍ਰੀ Aman Arora ਜੀ ਦੀ, ਜਿਹਦੇ ਵਿੱਚ ਅਸੀਂ ਰਿਸਪੋਂਡੈਂਟ ਸੀ। ਅਸੀਂ ਸ਼੍ਰੀ ਰਜਿੰਦਰ ਜੀਪਾ ਵੱਲੋਂ ਕਾਉਂਸਲ ਹੈਗੇ ਆ। ਉਹਨਾਂ ਨੇ ਕਾਉਂਸਲ ਨੇ ਆਰਗਿਊ ਕਰਤਾ ਹੈ, ਉਦੋਂ ਅਸੀਂ ਆਰਗਿਊ ਕਰਤਾ ਹੈ। ਹੁਣ ਇਹ ਸਮ ਅਪ ਹੋਏ ਨੇ ਆਰਗੂਮੈਂਟਸ ਤੇ ਕੱਲ ਫੈਸਲੇ ਵਾਸਤੇ ਜੱਜ ਸਾਹਿਬ ਨੇ ਮੈਟਰ ਨੂੰ ਪੋਸਟ ਕਰ ਦਿੱਤਾ ਹੈਗਾ।
ਸਰ, ਇਹ ਕਿਸ ਤਰ੍ਹਾਂ ਦੀਆਂ ਦਲੀਲਾਂ ਹੋਈਆਂ ਨੇ ਦੋਨੇ ਧਿਰਾਂ ਵੱਲੋਂ ਜੀ?
ਉਹਦੇ ਵਿੱਚ ਉਹਨਾਂ ਨੇ ਆਨਰੇਬਲ ਸੁਪਰੀਮ ਕੋਰਟ ਜਾਂ ਆਨਰੇਬਲ ਹਾਈ ਕੋਰਟ ਦੀ ਜੱਜਮੈਂਟਸ ਦਿੱਤੀਆਂ, ਸਟੈਚੂਟ ਤੇ ਆਰਗਿਊ ਕੀਤਾ, ਅਸੀਂ ਵੀ ਕੀਤਾ, ਕਲੈਰੀਫਾਈ ਕੀਤਾ ਸਾਰਾ, ਤੇ ਕੱਲ ਜੱਜਮੈਂਟ ਆਏਗੀ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀਆਂ ਦਲੀਲਾਂ ਹੋ ਸਕਦੀਆਂ ਜੀ?
ਦਲੀਲਾਂ ਜੀ ਉਹਦੇ ਵਿੱਚ ਤਾਂ ਇਹ ਹੈਗਾ ਕਿ ਸਟੇ ਆਫ ਕਨਵਿਕਸ਼ਨ ਹੋ ਨਹੀਂ ਸਕਦੀ ਐਟ this stage. ਜਿਹੜੇ ਆਸਪੈਕਟਸ ਹੈਗੇ, ਲੀਗਲ ਆਸਪੈਕਟਸ ਵੀ ਹੈ ਉਹਦਾ, ਉਹਨਾਂ ਦਾ ਕੰਡਕਟ ਵੀ ਹੈ, ਉਹਨਾਂ ਦੇ ਖਿਲਾਫ ਕੁਝ ਕੇਸਿਸ ਵੀ ਸਨ, ਉਹਦਾ ਸਾਰਾ ਬੇਸਿਸ ਦੇਖ ਕੇ ਸਟੇ ਆਫ ਕਨਵਿਕਸ਼ਨ ਨਹੀਂ ਬਣਦੀ। ਅਸੀਂ ਇਹ ਆਰਗਿਊ ਕੀਤਾ ਹੈਗਾ। ਉਹਨਾਂ ਨੇ ਕਿਹਾ ਕਿ ਸਟੇ ਆਫ ਕਨਵਿਕਸ਼ਨ ਕੀਤਾ ਜਾਏ।
ਤੁਹਾਨੂੰ ਕੀ ਲੱਗਦਾ ਜੀ, ਇੰਨਾ ਲੰਬਾ ਚੱਲਿਆ ਜੀ, 10:30 ਵਜੇ ਤੋਂ ਲੈ ਕੇ?
ਉਹ ਤਾਂ ਜੀ ਆਨਰੇਬਲ ਕੋਰਟ ਤੇ ਪਰਮਾਤਮਾ ਦੇ ਹੱਥ ਹੁੰਦਾ ਫੈਸਲਾ। ਅਸੀਂ ਸਾਰਿਆਂ ਨੇ ਆਰਗਿਊ ਕਰਤਾ, ਵੀ ਵਰ ਦੇਅਰ, ਤੇ ਹੁਣ ਅਸੀਂ ਬਾਹਰ ਆਏ ਹੈਗੇ ਆ ਤੇ ਹੁਣ ਕੱਲ ਜਦੋਂ ਫੈਸਲਾ ਆਏਗਾ ਉਦੋਂ ਹੀ ਪਤਾ ਲੱਗੇਗਾ।
ਇਸ ਤਰ੍ਹਾਂ ਸਰ ਪਹਿਲੀ ਵਾਰ ਹੋਇਆ ਜੀ, 10:30 ਵਜੇ ਤੋਂ ਲੈ ਕੇ ਹੁਣ 7 ਵੱਜ ਚੁੱਕੇ ਨੇ ਜੀ। ਇਹ ਆਪਾਂ ਸੰਗਰੂਰ ਦੀ ਗੱਲ ਕਰੀਏ।
ਹਾਂਜੀ, ਕੋਈ ਕਹੇ ਜੀ, ਇਹ ਤਾਂ ਜ਼ਿੰਦਗੀ ਹੈ ਜੀ, ਹੁੰਦਾ ਹੈ ਜੀ, ਲਾਈਫ 'ਚ ਹੁੰਦਾ ਹੈ ਤੇ ਚੱਲਦਾ ਹੈ।
ਰੇਅਰ ਕੇਸ ਹੁੰਦਾ ਕੋਈ ਐਸਾ ਹੁੰਦਾ। ਸਭ ਹੈਪਨ ਸਮ ਟਾਈਮ।
ਕੀ ਲੱਗਦਾ ਜੀ ਤੁਸੀਂ?
ਦੇਖੋ ਜੀ, ਅਸੀਂ ਕੁਝ ਪਹਿਲਾਂ ਇਹ ਨਹੀਂ ਕਹਿ ਸਕਦੇ, ਅਸੀਂ ਇਹ ਕਹਿੰਦੇ ਆ ਡਿਸਮਿਸ ਹੋਣੀ ਚਾਹੀਦੀ ਐਪਲੀਕੇਸ਼ਨ, ਅਸੀਂ ਇਹੀ ਕਹਿ ਕੇ ਆਏ ਹੈਗੇ ਆ ਤੇ ਉਹਨਾਂ ਨੇ ਕਿਹਾ ਕਿ ਅਲਾਓ ਹੋਣੀ ਚਾਹੀਦੀ ਹੈ।
ਜੀ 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 ਜੀ।
ਤੇ ਗਗਨਪ੍ਰਦੀਪ ਸਿੰਘ ਬੱਲ ਹਾਂਡਾ ਸਾਹਿਬ ਨਾਲ ਨੇ, ਵਿਸ਼ੇਸ਼ ਸਾਹਿਬ ਨੇ, ਸੌਰੀ, ਸੀਬੀਆ ਸਾਹਿਬ ਨੇ, ਆਪਣੇ ਵਿਸ਼ੇਸ਼ ਸਾਹਿਬ ਨੇ, ਵੀ ਵਰ ਆਲ there. ਤੇ ਉਹਨਾਂ ਵੱਲੋਂ ਆਰ ਐਸ ਚੀਮਾ ਸਾਹਿਬ ਸੀਗੇ ਤੇ ਸਰਤੇਜ ਨਰੂਲਾ ਜੀ ਵੀ ਸੀਗੇ ਤੇ ਗਰੇਵਾਲ ਸਾਹਿਬ ਸੀ ਬੜੇ ਆਪਣੇ, ਉਹਨਾਂ ਦੇ ਵੀ ਕਾਉਂਸਲ ਸੀ, ਅਸੀਂ ਵੀ ਸਾਰੇ ਉੱਥੇ ਸੀਗੇ।
ਅੱਜ ਆਰਗੂਮੈਂਟ ਹੋ ਗਈ ਹੈ ਤੇ ਕੱਲ ਨੂੰ ਆਰਡਰ ਤੇ ਪ੍ਰੋਨਾਂਸ, ਇਹ ਡਿਪੈਂਡ ਕੱਲ ਪਤਾ ਲੱਗੇਗਾ।